Audio Jungle. Audio Jungle. Audio Jungle. Audio Jungle. Audio Jungle.
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਮੇਰੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਸਮਰਾਲੇ ਵਾਸੀਆਂ ਨੂੰ। ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਜਿਹੜੀ ਸ਼ੋਭਾ ਯਾਤਰਾ ਸਾਡੀ ਬਾਈ ਤਰੀਕ ਨੂੰ ਹੋਣ ਜਾ ਰਹੀ ਸੀ, ਉਹ ਸ਼ੋਭਾ ਯਾਤਰਾ ਸਾਡੇ ਭਰਾਵਾਂ ਵੱਲੋਂ, ਸਾਰੇ ਹਿੰਦੂ ਸਮਾਜ ਵੱਲੋਂ, ਕਿਉਂਕਿ ਜਿਹੜਾ ਹਿੰਦੂ ਹੈ ਪੂਰੇ ਭਾਰਤ ਦਾ, ਹਿੰਦੁਸਤਾਨ ਦਾ ਹਿੰਦੂ ਹੈ, ਨਾ ਹੀ ਕਿਸੇ ਰਾਜਨੀਤਿਕ ਪਾਰਟੀ ਦਾ। ਸੋ ਅਸੀਂ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਤੋਂ ਵੀਹ ਤਰੀਕ ਨੂੰ ਸਾਰੇ ਸ਼ਹਿਰ ਵਾਸੀ ਹੁੰਮ ਹੁਮਾ ਕੇ ਜਿਹੜੀ ਸ਼ੋਭਾ ਯਾਤਰਾ ਹੈ ਉਹ ਕੱਢਣ ਜਾ ਰਹੇ ਹਾਂ ਤੇ ਸਾਰੇ ਇਸ ਦਾ ਸਮਰਥਨ ਕਰਦੇ ਹਾਂ। ਤੇ ਸ਼੍ਰੀ ਰਾਮ ਲੱਲਾ ਜੀ ਦੀ ਜਿਹੜੀ ਜਨਮ ਭੂ- ਅਹ ਜਨਮ ਭੂਮੀ ਆ ਅਯੋਧਿਆ, ਉੱਥੇ ਮੰਦਿਰ ਨ- ਅਹ ਜਿਹੜਾ ਨਿਰਮਾਣ ਹੋ ਚੁੱਕਿਆ ਹੈ, ਉਸ ਦਾ ਸ਼ੁਭ ਮਹੂਰਤ ਬਾਈ ਤਰੀਕ ਨੂੰ ਆ। ਉਸ ਨੂੰ ਧੂਮ ਧਾਮ ਨਾਲ ਅਸੀਂ ਸਾਰੇ ਬਾਈ ਤਰੀਕ ਨੂੰ ਮਨਾਵਾਂਗੇ। ਦੀਵਾਲੀ ਦੀ ਤਰ੍ਹਾਂ ਦੀਪ ਮਾਲਾ ਕੀਤੀ ਜਾਊਗੀ, ਘੀ ਦੇ ਦੀਏ ਨੇ ਜਿਹੜੇ ਸਾਡੇ ਸ਼ਹਿਰ 'ਚ ਸਾਰੇ ਜਗਾਏ ਜਾਣਗੇ ਤੇ ਆਤਿਸ਼ਬਾਜ਼ੀ ਦਾ ਆਨੰਦ ਮਾਣਿਆ ਜਾਊਗਾ। ਜੈ ਸ਼੍ਰੀ ਰਾਮ।
ਆਪਣਾ ਪਹਿਲਾਂ ਜੀ।
ਮੇਰਾ ਨਾਮ ਤਰਸੇਮ ਕੁਮਾਰ ਸ਼ਰਮਾ।
ਇਹ ਅੱਜ ਜੋ ਮੀਟਿੰਗ ਕੀਤੀ ਹੈ, ਕੀ ਹੈਗਾ ਜੀ ਸਾਰਾ?
ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਸਾਰੇ ਸ਼ਹਿਰ ਨਿਵਾਸੀਆਂ ਨੇ ਆਪਣੀਆਂ ਆਪਣੀਆਂ ਸੰਸਥਾ ਦੇ ਮੁਖੀ ਆਏ ਨੇ ਤੇ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਸ਼ਹਿਰ ਦੇ ਵਿੱਚ ਦੋ ਸ਼ੋਭਾ ਯਾਤਰਾ ਨਿਕਲ ਰਹੀਆਂ ਨੇ ਰਾਮਚੰਦਰ ਜੀ ਦੇ ਅ, ਪ੍ਰਾਣ ਪ੍ਰਤਿਸ਼ਠਾ ਉਤਸਵ ਤੇ।
ਉਦਘਾਟਨ।
ਇਸ ਕਰਕੇ ਸ਼ਹਿਰ ਵਾਸੀਆਂ ਨੇ ਕਿਹਾ ਕਿ ਜਿਹੜੀ ਰਾਮ ਜਿਹੜੀ ਵੀਹ ਤਰੀਕ ਨੂੰ ਸ਼ੋਭਾ ਯਾਤਰਾ ਨਿਕਲ ਰਹੀ ਆ, ਉਹਦਾ ਸਾਰੇ ਸਮਰਥਨ ਕਰੋ ਅਤੇ ਉਹਦੇ ਨਾਲ ਸਹਿਯੋਗ ਦੇਵੋ ਤਾਂ ਕਿ ਉਸ ਨੂੰ ਅਸੀਂ ਸ਼ਹਿਰ ਵਿੱਚ ਬੜੇ ਚੰਗੇ ਢੰਗ ਨਾਲ ਕੱਢ ਸਕੀਏ। ਥਾਂ ਥਾਂ ਲੰਗਰ ਲੱਗ ਰਹੇ ਨੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਵੀਹ ਤਰੀਕ ਨੂੰ ਸਹਿਯੋਗ ਦੇਵੋ ਅਤੇ ਜਿਹੜੀ ਯਾਤਰਾ ਨਿਕਲ ਰਹੀ ਆ ਉਹਦੇ ਵਿੱਚ ਸ਼ਾਮਲ ਹੋਵੋ।
ਠੀਕ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੇਰਾ ਨਾਮ ਨਵਨੀਤ ਕੁਮਾਰ ਜੀ।
ਉਮੀਦ ਹੈ ਕੀ ਮੈਂ ਮੈਸੇਜ ਦੇਣਾ ਚਾਹੁੰਦੇ ਹੋ, ਮੀਟਿੰਗ ਰੱਖੀ ਹੈ ਜੀ?
ਮੈਸੇਜ ਹੈ, ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ।
ਇਹ ਇੱਕ ਸ਼ੋਭਾ ਯਾਤਰਾ ਦੇ ਮਕਸਦ ਨਾਲ ਰੱਖੀ ਸੀ, ਜੋ ਕਿ ਸ਼ਹਿਰ ਵਿੱਚ ਇੱਕ ਬਾਈ ਤਰੀਕ ਦੀ ਅਸੀਂ ਸ਼ੋਭਾ ਯਾਤਰਾ ਅਨਾਉਂਸ ਕਰੀ ਸੀਗੀ। ਉਹਦੇ ਇੱਕ ਵੀਹ ਤਰੀਕ ਦੀ ਸ਼ੋਭਾ ਯਾਤਰਾ ਦੂਸਰੇ ਗਰੁੱਪ ਵੱਲੋਂ ਕਰੀ ਗਈ ਆ, ਜੋ ਕਿ ਸ਼ਹਿਰ ਦੇ ਵਿੱਚ ਦੋ ਨਾ ਹੋਣ ਕਾਰਨ ਅਸੀਂ ਇੱਕ ਕਰ ਰਹੇ ਹਾਂ ਔਰ ਅਸੀਂ ਵੀਹ ਤਰੀਕ ਵਾਲੀ ਸ਼ੋਭਾ ਯਾਤਰਾ ਨੂੰ ਹੀ ਸਮਰਥਨ ਦਿੰਦੇ ਹਾਂ। ਔਰ ਅਸੀਂ ਚਾਹੁੰਦੇ ਹਾਂ ਕਿ ਸ਼ਹਿਰ 'ਚ ਭਾਈਚਾਰਕ ਸਾਂਝ ਸਾਰੀ ਬਣੀ ਰਹੇ ਅਤੇ ਆਪਣੇ ਪ੍ਰਭੂ ਰਾਮ ਜੀ ਦਾ ਜੋ ਵੀ ਮੰਦਿਰ ਦਾ ਉਦਘਾਟਨ ਆ ਅਤੇ ਉਹਨਾਂ ਨੇ ਆਪਣੇ ਮਹਿਲਾਂ 'ਚ ਜਾਣਾ, ਉਹਦਾ ਵਧੀਆ ਹੋਵੇ। ਅਤੇ ਵੀਹ ਤਰੀਕ ਨੂੰ ਵੀ ਲੰਗਰ ਲੱਗ ਰਹੇ ਨੇ ਅਤੇ ਬਾਈ ਤਰੀਕ ਨੂੰ ਵੀ ਸਾਰੇ ਸ਼ਹਿਰ 'ਚ ਲੰਗਰ ਲੱਗ ਰਹੇ। ਸੰਗਤ ਨੂੰ ਬੇਨਤੀ ਹੈ, ਸਾਰੇ ਵੀਹ ਤਰੀਕ ਨੂੰ ਵੀ ਪਹੁੰਚੋ ਅਤੇ ਬਾਈ ਤਰੀਕ ਨੂੰ ਵੀ ਪਹੁੰਚੋ।
ਠੀਕ।
ਇਹ ਚੱਲਣੀ ਕਿੱਥੋਂ ਆ ਜੀ?
ਇਹ ਚੱਲਣੀ ਹੈ ਜੀ ਦੁਰਗਾ ਮੰਦਿਰ ਤੋਂ ਆਪਣੇ ਚੱਲਣੀ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਦੁਰਗਾ ਮੰਦਿਰ ਇਹ ਸਮਾਪਤ ਹੁੰਦੀ ਹੈ।
ਦੁਰਗਾ ਮੰਦਰ।
ਠੀਕ।
ਜੈ ਸ਼੍ਰੀ ਰਾਮ,
ਮੇਰਾ ਨਾਮ ਜੁਗਲ ਕਿਸ਼ੋਰ ਸਾਨੀ।
ਅ,
ਜਿਹੜੀ ਸਾ ਜਿਹੜੀ ਰਾਮ ਲੱਲਾ ਦੀ ਇਹ ਪ੍ਰਾਣ ਪ੍ਰਤਿਸ਼ਠਾ ਜਿਹੜਾ ਬਾਈ ਤਰੀਕ ਨੂੰ ਹੋ ਰਿਹਾ, ਉਹਦੇ ਹਰਸ਼ ਉਲਾਸ ਦੇ ਵਿੱਚ ਅਸੀਂ ਦੋ ਜਿਹੜੀਆਂ ਇੱਥੇ ਸ਼ੋਭਾ ਯਾਤਰਾ ਨਿਕਲਣੀਆਂ, ਅਸੀਂ ਇੱਕ ਸ਼ੋਭਾ ਯਾਤਰਾ ਜਿਹੜੀ ਬਾਈ ਤਰੀਕ ਦੀ ਸਾਡੀ ਜਿਹੜੀ ਸ਼ੋਭਾ ਯਾਤਰਾ ਸੀ ਸਮਰਾਲੇ ਵੱਲੋਂ ਦੂਜੇ ਗਰੁੱਪ ਦੀ, ਉਹ ਗਰੁੱਪਬਾਜੀ ਨਹੀਂ ਹੈਗੀ ਕੋਈ ਵੀ, ਅਸੀਂ ਉਹ ਕੈਂਸਲ ਕਰਕੇ ਵੀਹ ਤਰੀਕ ਵਾਲੀ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਵਾਸਤੇ ਅਪੀਲ ਕਰਦੇ ਹਾਂ। ਅਤੇ ਸਾਡੀ ਸੰਸਥਾ ਅਮਰਨਾਥ ਬਰਫਾਨੀ ਸੇਵਾਦਾਰ ਬ੍ਰਾਂਚ ਸਮਰਾਲਾ ਵੱਲੋਂ ਲੰਗਰ ਲਗਾਇਆ ਜਾ ਰਿਹਾ H D F C bank ਦੇ ਸਾਹਮਣੇ। ਦੂਸਰਾ ਲੰਗਰ ਜਿਹੜਾ ਲੱਗ ਰਿਹਾ ਹੈ ਉਹ ਬਿਹਾਰੀ ਜੀ ਦੇ ਮੰਦਰ ਦੇ ਕੋਲੋਂ ਲੱਗ ਰਿਹਾ। ਤੀਸਰਾ ਜਿਹੜਾ ਹੈਗਾ ਸ਼ਿਵ ਸ਼ੰਕਰ ਸੇਵਾ ਦਲ ਸਮਰਾਲਾ ਵੱਲੋਂ ਲੱਗ ਰਿਹਾ, ਲੰਗਰ ਲੱਗ ਰਿਹਾ। ਚੌਥਾ ਜਿਹੜਾ ਹੈਗਾ ਆਪਣਾ ਬਿਹਾਰੀ ਜੀ ਦੇ ਮੰਦਰ ਦੇ ਕੋਲ ਲੱਗਦਾ ਅਤੇ ਗੜੀ ਵਾਲੇ ਮੰਦਰ ਦੇ ਕੋਲ ਵੀ ਇੱਕ ਲੰਗਰ ਲਗਾਇਆ ਜਾ ਰਿਹਾ।
ਮਾਤਾ ਨੈਣਾ ਦੇਵੀ ਦਾ।
ਉਸ ਦਿਨ ਬਾਈ ਤਰੀਕ ਨੂੰ ਹੁੰਮ ਹੁਮਾ ਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਲਗਾਓ ਔਰ ਜਗਮਗਾਓ ਔਰ ਪੂਜਾ ਪਾਠ ਕਰੋ। ਇਸ ਦੇ ਨਾਲ ਹੀ ਬਾਈ ਤਰੀਕ ਨੂੰ ਮਸੰਦ ਮਹੱਲੇ ਦੇ ਵਿੱਚ ਨੌ ਵਜੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਜਿਹੜਾ ਹੈ ਵੀ ਹਵਨ ਦਾ ਵੀ ਪ੍ਰੋਗਰਾਮ ਕੀਤਾ ਗਿਆ। ਇਹ ਬ੍ਰਾਹਮਣ ਸਭਾ ਵੱਲੋਂ ਆਯੋਜਿਤ ਕੀਤਾ ਗਿਆ। ਇਸ ਆਪਣੇ ਹਵਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹੈਗਾ ਜੀ ਅੱਜ ਜਿਹੜਾ।
ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿਹੜਾ ਅਯੋਧਿਆ ਦੇ ਵਿੱਚ ਸਾਡਾ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਰਿਹਾ, ਜੋ ਕਿ ਚਾਰ ਸੌ ਚੁਰਾਨਵੇਂ ਸਾਲਾਂ ਬਾਅਦ ਸਾਡੇ ਰਾਮ ਲੱਲਾ ਜੀ ਆਪਣੇ ਮਹਿਲਾਂ ਨੂੰ ਜਾਣ ਰਹੇ ਨੇ, ਉਹਦੀ ਖੁਸ਼ੀ ਵਿੱਚ ਸ਼ਹਿਰ ਸਮਰਾਲਾ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਬਾਈ ਤਰੀਕ ਨੂੰ ਕੱਢਣੀ ਸੀ ਸ਼ੋਭਾ ਯਾਤਰਾ ਅਤੇ ਨਾਲ ਦੀ ਨਾਲ ਲੰਗਰ ਲੱਗ ਰਹੇ ਸੀਗੇ, ਅਤੇ ਇੱਕ ਵੀਹ ਤਰੀਕ ਨੂੰ ਵੀ ਸਾਡੇ ਭਰਾ ਦ ਆਪਣੇ ਦੁਰਗਾ ਮੰਦਿਰ ਤੋਂ ਸ਼ੋਭਾ ਯਾਤਰਾ ਕੱਢ ਰਹੇ ਨੇ। ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨਾਲ ਅਤੇ ਜਿੰਨੇ ਵੀ ਸਾਡੇ ਸੀਨੀਅਰ ਪਤਵੰਤੇ ਸੱਜਣ ਨੇ ਅਤੇ ਸਾਡੇ ਹਿੰਦੂ ਭਾਈਚਾਰੇ ਦੇ ਜਿੰਨੀਆਂ ਸੰਸਥਾਵਾਂ ਨੇ, ਸਾਰੇ ਨਾਲ ਮੀਟਿੰਗ ਕਰਕੇ ਇਹ ਫੈਸਲਾ ਲਿੱਤਾ ਹੈ ਕਿ ਜਿਹੜੀ ਸ਼ੋਭਾ ਯਾਤਰਾ ਹੈ ਉਹ ਵੀਹ ਤਰੀਕ ਨੂੰ ਦੁਰਗਾ ਮੰਦਿਰ ਦੇ ਵਿੱਚੋਂ ਹੀ ਨਿਕਲੇਗੀ ਤੇ ਅਸੀਂ ਉਹਨਾਂ ਦੇ ਨਾਲ ਸਾਰੇ ਸ਼ਹਿਰ ਵਾਸੀ ਵੀਹ ਤਰੀਕ ਨੂੰ ਆਪਾਂ ਹੁੰਮ ਹੁਮਾ ਕੇ ਸ਼੍ਰੀ ਰਾਮ ਜੀ ਦਾ ਜਿਹੜਾ ਦਿਨ ਆ ਉਹ ਮਨਾਵਾਂਗੇ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਬਾਈ ਤਰੀਕ ਦੀ ਸ਼ੋਭਾ ਯਾਤਰਾ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਵੀਹ ਤਰੀਕ ਨੂੰ ਹੀ ਸ਼ਹਿਰ ਵਿੱਚ, ਕਿਉਂਕਿ ਅਸੀਂ ਆਪਣਾ ਭਾਈਚਾਰਾ ਕਾਇਮ ਰੱਖਣਾ, ਜਿਹੜਾ ਸਾਡਾ ਹਿੰਦੂ ਭਾਈਚਾਰਾ, ਤੇ ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ, ਉਸ ਦੇ ਲਈ ਸਾਰੇ ਅੱਜ ਮੀਟਿੰਗ ਕੀਤੀ ਗਈ ਸੰਗੂ 'ਚ ਤੇ ਜਿੰਨੇ ਵੀ ਸਾਡੇ ਸੰਸਥਾ ਵਾਲੇ ਦੇ ਸਾਰੇ ਮੈਂਬਰ ਆਏ, ਸਾਰਿਆਂ ਨੇ ਇਹੀ ਰਾਏ ਦਿੱਤੀ ਵੀ ਆਪਾਂ ਨੂੰ ਸ਼ੋਭਾ ਯਾਤਰਾ ਇੱਕ ਕੱਢਣੀ ਚਾਹੀਦੀ ਆ। ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਸਾਡੇ ਭਰਾ ਨੇ ਸਾਰੇ ਜਿੰਨੇ ਵੀ ਰਾਮਲੀਲਾ, ਦੋਨੋਂ ਰਾਮਲੀਲਾ ਇਕੱਠੇ ਹੋ ਕੇ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਅਸੀਂ ਸ਼ਹਿਰ ਨਿਵਾਸੀ ਨੂੰ ਬੇਨਤੀ ਕਰਦੇ ਹਾਂ ਵੀ ਵੀਹ ਤਰੀਕ ਨੂੰ ਸਹੀ ਸਾਢੇ ਬਾਰਾਂ ਵਜੇ ਦੁਰਗਾ ਮੰਦਿਰ ਤੋਂ ਜਿਹੜੀ ਸ਼ੋਭਾ ਯਾਤਰਾ ਨਿਕਲੀ ਆ ਉਸ ਵਿੱਚ ਆਪਣਾ ਹਾਜ਼ਰ ਹੋਵੋ ਤੇ ਸ਼੍ਰੀ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਨਾਲ ਦੀ ਨਾਲ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਉਸ ਦਿਨ ਬਾਈ ਤਰੀਕ ਨੂੰ ਜਿਹੜੇ ਸ਼ਹਿਰ ਦੇ ਵਿੱਚ ਬਹੁਤ ਲੰਗਰ ਲੱਗ ਰਹੇ ਨੇ, ਵੀਹ ਨੂੰ ਵੀ, ਬਾਈ ਨੂੰ ਵੀ, ਆਪਣੇ ਸ਼ਿਵ ਮੰਦਿਰ ਚੰਡੀਗੜ੍ਹ ਰੋਡ ਮੂਹਰੇ ਲੰਗਰ ਲੱਗ ਰਿਹਾ ਤੇ ਇੱਕ ਐਚ ਡੀ ਐਫ ਸੀ ਕੋਲ ਤੇ ਹੋਰ ਵੀ, ਤੇ ਅੱਡੇ 'ਚ ਐਲ ਈ ਡੀ ਲੱਗ ਰਹੀ ਹੈ ਜੋ ਕਿ ਰਾਮ ਪ੍ਰਭੂ ਰਾਮ ਜੀ ਦਾ ਜਿਹੜਾ ਪ੍ਰੋਗਰਾਮ ਉਹ ਲਾਈਵ ਚੱਲੂਗਾ। ਤੇ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਘਰ ਵਿੱਚ ਦੀਵੇ ਜ਼ਰੂਰ ਜਗਾਓ, ਲਾਈਟਾਂ ਲਗਾਓ। ਆਪਾਂ ਦੀਵਾਲੀ ਵਾਂਗੂ ਆਪਾਂ ਮਨਾਉਣਾ ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਦਿਨ ਇਹ। ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕਰਦੇ ਹਾਂ ਵੀਹ ਤਰੀਕ ਨੂੰ ਸ਼ੋਭਾ ਯਾਤਰਾ 'ਚ ਤੇ ਬਾਈ ਤਰੀਕ ਨੂੰ ਆਪਾਂ ਮੰਦਿਰ ਵਿੱਚ ਜਾ ਕੇ ਪੂਜਾ ਕਰਨੀ ਹੈ ਤੇ ਆਪਣੇ ਘਰ ਨੂੰ, ਮੰਦਿਰ ਨੂੰ ਸਵਾਰ ਕੇ, ਧੂਪ ਬੱਤੀ ਕਰਕੇ ਸਾਰਿਆਂ ਨੇ ਆਪਾਂ ਦੀਵਾਲੀ ਵਾਲਾ ਦਿਨ ਮਨਾਉਣਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।